ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਇੱਕ ਗਿੱਧੇ ਦਾ ਤਮਾਸ਼ਾ ਹੈ। ਇਹ ਇਹਨੂੰ ਢੋਲਕੀ ਤੇ ਵੀ ਗਾਇਆ ਜਾਂਦਾ, ਫਿਰ ਇਹਦੀ ਤਰਜ਼ ਟਿਊਨ ਥੋੜ੍ਹੀ ਜਿਹੀ ਹੋਰ ਹੋ ਜਾਂਦੀ ਹੈ। ਬਿਨਾਂ ਢੋਲਕੀ ਤੋਂ ਵੀ ਗਾ ਲਓ ਤਾਂ ਵੀ ਇਹਦੀ ਟਿਊਨ ਫਿਰ ਹੋਰ ਬਦਲ ਜੂਗੀ। ਗਿੱਧੇ 'ਚ ਤਮਾਸ਼ਾ ਕਰ ਲਓ, ਫਿਰ ਇਹਦੀ ਟਿਊਨ ਹੋਰ ਹੁੰਦੀ ਹੈ। ਮਤਲਬ ਤਿੰਨੋਂ ਤਰ੍ਹਾਂ ਨਾਲ ਇਹ ਗੀਤ ਗਾਇਆ ਜਾਂਦਾ। ਮੈਂ ਤੁਹਾਨੂੰ ਵੈਸੇ ਹੀ ਗਾ ਕੇ ਸੁਣਾ ਰਹੀ ਹਾਂ। ਪਤੀ ਜਾਂਦਾ ਬੰਬੇ ਨੂੰ ਗਿਆ ਹੁੰਦਾ ਤਾਂ ਪਹਿਲਾਂ ਉਹਨੂੰ ਸੱਸ ਪੁੱਛਦੀ ਹੈ, ਕਹਿੰਦੀ ਨੂੰਹੇ ਤੈਨੂੰ ਕੀ ਦੇ ਗਿਆ? ਸਹੁਰਾ ਪੁੱਛਦਾ, ਸਾਰੇ ਪੁੱਛਦੇ ਨੇ ਉਹ ਤੋਂ ਘਰ 'ਚ ਵੀ ਤੈਨੂੰ ਕੀ ਦੇ ਕੇ ਗਿਆ। ਫਿਰ ਉਹ ਕੀ ਜਵਾਬ ਦਿੰਦੀ ਹੈ ਉਹਨਾਂ ਨੂੰ ਵੀ ਮੈਨੂੰ ਕੀ ਦੇ ਕੇ ਗਿਆ, ਕੀ ਕਹਿ ਕੇ ਗਿਆ, ਉਹ ਗੀਤ ਰਾਹੀਂ ਸੁਣੋ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੈਨੂੰ ਆਸ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ। ਮੈਨੂੰ ਲੱਗਦਾ ਤੁਸੀਂ ਸ਼ਾਇਦ ਪਹਿਲੀ ਵਾਰੀ ਸੁਣਿਆ ਹੋਊ ਇਹ ਗੀਤ, ਪਹਿਲੀ ਵਾਰੀ ਸੁਣੋਗੇ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਸੱਸ ਮੈਨੂੰ ਪੁੱਛਦੀ ਐ ਕੀ ਨੂੰਹੇ ਦੇ ਗਿਆ, ਸੱਸ ਮੈਨੂੰ ਪੁੱਛਦੀ ਐ ਕੀ ਨੂੰਹੇ ਦੇ ਗਿਆ। ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ। ਸਾਨੂੰ ਤੇਰੀ ਓ ਸੇਵਾ ਦੇ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਸਾਨੂੰ ਤੇਰੀ ਓ ਸੇਵਾ ਦੇ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਸਹੁਰਾ ਮੈਨੂੰ ਪੁੱਛਦਾ ਕੀ ਨੂੰਹੇ ਦੇ ਗਿਆ, ਸਹੁਰਾ ਮੈਨੂੰ ਪੁੱਛਦਾ ਕੀ ਨੂੰਹੇ ਦੇ ਗਿਆ। ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਸਾਨੂੰ ਤੇਰੀ ਓ ਸੇਵਾ ਦੇ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ।
ਨਣਦ ਮੈਨੂੰ ਪੁੱਛਦੀ ਐ ਕੀ ਭਾਬੀ ਦੇ ਗਿਆ, ਨਣਦ ਮੈਨੂੰ ਪੁੱਛਦੀ ਐ ਕੀ ਭਾਬੀ ਦੇ ਗਿਆ। ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ। ਮੈਨੂੰ ਤੇਰੀ ਸਿਖਲਾਈ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਮੈਨੂੰ ਤੇਰੀ ਸਿਖਲਾਈ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਮੈਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਦਿਓਰ ਮੈਨੂੰ ਪੁੱਛਦਾ ਏ ਕੀ ਭਾਬੀ ਦੇ ਗਿਆ, ਦਿਓਰ ਮੈਨੂੰ ਪੁੱਛਦਾ ਏ ਕੀ ਤੈਨੂੰ ਦੇ ਗਿਆ। ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਮੈਨੂੰ ਤੇਰੀ ਉਹ ਪੜ੍ਹਾਈ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਮੈਨੂੰ ਤੇਰੀ ਉਹ ਪੜ੍ਹਾਈ ਬਾਰੇ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜੇਠ ਮੈਨੂੰ ਪੁੱਛਦਾ ਏ ਕੀ ਭਾਬੋ ਦੇ ਗਿਆ, ਜੇਠ ਮੈਨੂੰ ਪੁੱਛਦਾ ਏ ਕੀ ਭਾਬੋ ਦੇ ਗਿਆ। ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ, ਤੇ ਨਾ ਕੁਝ ਦੇ ਗਿਆ ਤੇ ਨਾ ਕੁਝ ਲੈ ਗਿਆ। ਘੁੰਡ ਕੱਢਣੇ ਘੁੰਡ ਕੱਢ ਕੇ ਰੱਖਣ ਲਈ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਘੁੰਡ ਕੱਢ ਕੇ ਰੱਖਣ ਲਈ ਕਹਿ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ। ਜਿੰਦਾ ਲਾ ਗਿਆ ਤੇ ਕੁੰਜੀ ਸਾਨੂੰ ਦੇ ਗਿਆ, ਆਪ ਮਾਹੀ ਬੰਬੇ ਨੂੰ ਗਿਆ।